ਰਾਤ ਦਾ ਸਮਾਂ ਸੀ। ਬਾਹਰ ਬਰਫ਼ ਹੌਲੀ-ਹੌਲੀ ਪੈ ਰਹੀ ਸੀ ਤੇ ਟਰੱਕ ਦੇ ਅੰਦਰ ਹੀਟਰ ਦੀ ਆਵਾਜ਼ ਆ ਰਹੀ ਸੀ। ਗੁਰਮਨ ਸਿੰਘ ਆਪਣੇ ਟਰੱਕ ਦੀ ਸੀਟ ਤੇ ਬੈਠਾ ਕੌਫੀ ਪੀ ਰਿਹਾ ਸੀ। ਉਸ ਦੀਆਂ ਅੱਖਾਂ ਥੱਕੀਆਂ ਹੋਈਆਂ ਸਨ, ਪਰ ਦਿਲ ਚੈਨ ਵਿੱਚ ਨਹੀਂ ਸੀ। ਕੈਨੇਡਾ ਆਏ ਪੰਜ ਸਾਲ ਹੋ ਚੁੱਕੇ ਸਨ, ਪਰ ਹੁਣ ਹਾਲਾਤ ਉਹੋ ਜਿਹੇ ਨਹੀਂ ਰਹੇ। ਡੀਜ਼ਲ ਦੇ ਰੇਟ ਚੜ੍ਹ ਗਏ, ਇੰਸ਼ੋਰੈਂਸ ਮਹਿੰਗੀ ਤੇ ਡਿਲੀਵਰੀ ਕੰਪਨੀਆਂ ਨੇ ਪੈਸੇ ਘਟਾ ਦਿੱਤੇ। ਹਰ ਮਹੀਨੇ ਦਾ ਖਰਚਾ ਵਧ ਰਿਹਾ ਸੀ ਤੇ ਬਚਤ ਘਟ ਰਹੀ ਸੀ। ਉਸਨੇ ਆਪਣਾ ਟਰੱਕ ਲੋਨ ਤੇ ਲਿਆ ਸੀ। ਸੋਚਿਆ ਸੀ ਦੋ ਸਾਲਾਂ 'ਚ ਮੁਕਾ ਲਵਾਂਗਾ, ਪਰ ਹੁਣ ਪੰਜ ਸਾਲ ਹੋ ਗਏ ਸਨ ਤੇ ਕਰਜ਼ਾ ਪਹਿਲਾਂ ਨਾਲੋਂ ਵੀ ਵੱਧ ਗਿਆ ਸੀ। ਰਾਤ ਦੇ ਵੇਲੇ ਉਹ ਜਦ ਵੀ ਆਪਣੇ ਬੱਚਿਆਂ ਦੀ ਤਸਵੀਰ ਫੋਨ ਵਿੱਚ ਵੇਖਦਾ, ਦਿਲ ਭਰ ਆਉਂਦਾ। ਪਤਨੀ ਹਰ ਵਾਰੀ ਕਹਿੰਦੀ, "ਘਰ ਆ ਕੇ ਰਹਿ ਜਾ ਗੁਰਮਨ, ਹੁਣ ਬਸ ਕਰ, ਸਰੀਰ ਥੱਕ ਗਿਆ ਹੈ।" ਪਰ ਗੁਰਮਨ ਦੀ ਇੱਕ ਹੀ ਜ਼ਿੱਦ ਸੀ, ਘਰ ਉਹ ਦਿਨ ਜਾਵਾਂਗਾ ਜਦ ਆਪਣੇ ਪੈਸੇ ਨਾਲ ਟਰੱਕ ਹੋਵੇਗਾ, ਕਿਸੇ ਦੇ ਹੱਥਾਂ 'ਚ ਡਰਾਈਵ ਨਹੀਂ ਕਰਾਂਗਾ। ਉਹ ਦਿਨ ਵੀ ਕੁਝ ਖਾਸ ਨਹੀਂ ਸੀ। ਟਰੱਕ ਪਾਰਕ 'ਚ ਬੈਠੇ ਉਹਦੇ ਸਾਥੀ ਡਰਾਈਵਰ ਗੱਲਾਂ ਕਰ ਰਹੇ ਸਨ, "ਯਾਰ, ਅੱਜ ਕੱਲ੍ਹ ਪੈਸੇ ਨਹੀਂ ਬਚਦੇ, ਜ਼ਿੰਦਗੀ ਹੀ ਸਿਰਫ ਚਲਾ ਰਹੇ ਹਾਂ।" ਇਸੇ ਵੇਲੇ ਉਸ ਦਾ ਪੁਰਾਣਾ ਡਿਸਪੈਚਰ ਸਨੀ ਗਿੱਲ ਆ ਗਿਆ। ਹਮੇਸ਼ਾ ਵਾਂਗ ਚਮਕਦਾਰ ਜੈਕਟ ਤੇ ਹੱਥ 'ਚ ਕਾਰ ਦੀ ਚਾਬੀ ਘੁਮਾਉਂਦਾ ਹੋਇਆ ਬੋਲਾ, "ਗੁਰਮਨ ਭਰਾ, ਇੱਕ ਟ੍ਰਿਪ ਆਇਆ ਹੈ, ਸਿੱਧਾ ਯੂਐਸ ਬਾਰਡਰ, ਸਿਰਫ ਫਿਊਲ ਟੈਂਕਰ ਲੈ ਕੇ ਜਾਣਾ ਹੈ, ਪੇਮੈਂਟ ਡਬਲ।" ਗੁਰਮਨ ਨੇ ਹੈਰਾਨ ਹੋ ਕੇ ਪੁੱਛਿਆ, "ਡਬਲ ਕਿਉਂ?" ਸਨੀ ਹੱਸ ਪਿਆ, "ਯਾਰ, ਖਾਸ ਡਿਲੀਵਰੀ ਹੈ, ਫੁੱਲ ਪੈਸਾ ਮਿਲੂ। ਟਰੱਕ ਤਾਂ ਆਪਣਾ ਹੀ ਹੈ, ਕਾਗਜ਼ ਸਾਰੇ ਕਲੀਨ ਨੇ, ਕਿਸੇ ਚੀਜ਼ ਦਾ ਟੈਨਸ਼ਨ ਨਹੀਂ।" ਗੁਰਮਨ ਨੇ ਚਾਹ ਦਾ ਕੱਪ ਸਾਈਡ ਤੇ ਰੱਖਿਆ ਤੇ ਹੌਲੀ ਆਵਾਜ਼ 'ਚ ਪੁੱਛਿਆ, "ਇਹ ਖਾਸ ਡਿਲੀਵਰੀ ਕੀ ਹੈ?" ਸਨੀ ਥੋੜਾ ਚੁੱਪ ਹੋਇਆ, ਫਿਰ ਬੋਲਿਆ, "ਡੀਜ਼ਲ ਵਾਲੀ ਟੈਂਕੀ 'ਚ ਕੁਝ ਐਕਸਟਰਾ ਲੋਡ ਹੈ, ਬਸ ਡਿਲੀਵਰੀ ਕਰਨੀ ਹੈ। ਬਾਰਡਰ ਤੇ ਸਾਰਾ ਕੰਮ ਸੈੱਟ ਹੋਇਆ ਪਿਆ ਹੈ। ਬਦਲੇ 'ਚ ਦਸ ਹਜ਼ਾਰ ਕੈਸ਼ ਮਿਲੂਗਾ।" ਗੁਰਮਨ ਨੇ ਸੋਚਿਆ, ਇੰਨਾ ਪੈਸਾ ਤਾਂ ਉਹ ਪੰਜ ਟ੍ਰਿਪਾਂ 'ਚ ਵੀ ਨਹੀਂ ਕਮਾ ਸਕਦਾ। ਦਿਮਾਗ 'ਚ ਕਰਜ਼ਾ, ਬੱਚਿਆਂ ਦੇ ਖਰਚੇ ਤੇ ਘਰ ਦਾ ਕਿਰਾਇਆ ਚੱਲ ਰਿਹਾ ਸੀ। ਦਿਲ ਨੇ ਕਿਹਾ, ਇੱਕ ਵਾਰ ਤਾਂ ਮੌਕਾ ਆਇਆ ਹੈ, ਪਰ ਅੰਦਰੋਂ ਇੱਕ ਡਰ ਵੀ ਸੀ। ਉਸਨੇ ਪੁੱਛਿਆ, "ਬਾਰਡਰ ਤੇ ਸਕੈਨ ਕਰਦੇ ਨਾ ਟੈਂਕਰ?" ਸਨੀ ਹੱਸ ਪਿਆ, "ਓਏ ਗੁਰਮਨ, ਤੂੰ ਵੀ ਨਾ ਬਹੁਤ ਸੋਚਦਾ ਹੈ। ਹਰ ਰੋਜ਼ ਕਿੰਨੇ ਟਰੱਕ ਜਾਂਦੇ ਨੇ, ਕਿਸੇ ਨੇ ਕਦੇ ਕੁਝ ਨਹੀਂ ਕਿਹਾ। ਬਸ ਆਪਣਾ ਕੰਮ ਕਰ ਤੇ ਚੱਲ ਜਾ।" ਗੁਰਮਨ ਨੇ ਚਾਹ ਦਾ ਘੁੱਟ ਲਿਆ ਤੇ ਚੁੱਪ ਹੋ ਗਿਆ, ਅੱਖਾਂ ਬਾਹਰ ਸੜਕ ਵੱਲ। ਉਸਦੇ ਮਨ 'ਚ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਕਹਿੰਦੀ, ਨਾ ਕਰ, ਦੂਜੀ ਕਹਿੰਦੀ, ਇੱਕ ਵਾਰ ਕਰਕੇ ਵੇਖ। ਰਾਤ ਦੇ ਦੋ ਵਜੇ ਉਹ ਟਰੱਕ ਦੇ ਨੇੜੇ ਗਿਆ। ਟੈਂਕਰ ਨਵਾਂ ਲੱਗਦਾ ਸੀ, ਚਮਕ ਰਿਹਾ ਸੀ। ਉਸਨੇ ਹੱਥ ਫੇਰਿਆ, ਠੰਡਾ ਲੋਹਾ ਸੀ, ਪਰ ਅੰਦਰੋਂ ਕੁਝ ਅਜੀਬ ਜਿਹਾ ਅਹਿਸਾਸ ਆ ਰਿਹਾ ਸੀ, ਜਿਵੇਂ ਟੈਂਕੀ 'ਚ ਕੁਝ ਜਿੰਦਾ ਹੋਵੇ।
ਉਸਨੇ ਆਪਣੇ ਆਪ ਨੂੰ ਕਿਹਾ, ਫਾਲਤੂ ਸੋਚਦਾ ਨਾ ਗੁਰਮਨ, ਡੀਲ ਕਰ ਲਈ ਹੈ ਤਾਂ ਹੁਣ ਪੂਰੀ ਕਰ। ਉਸਨੇ ਇੰਜਨ ਸਟਾਰਟ ਕੀਤਾ ਤੇ ਟਰੱਕ ਦੀਆਂ ਲਾਈਟਾਂ ਰਾਤ 'ਚ ਚਮਕਣ ਲੱਗੀਆਂ। ਪਰ ਉਸ ਨੂੰ ਪਤਾ ਨਹੀਂ ਸੀ, ਉਸ ਟੈਂਕਰ 'ਚ ਸਿਰਫ ਡੀਜ਼ਲ ਨਹੀਂ ਸੀ, ਬਲਕਿ ਕੁਝ ਐਸਾ ਸੀ ਜੋ ਉਸ ਦੀ ਜ਼ਿੰਦਗੀ ਨੂੰ ਬਹੁਤ ਵੱਡੀ ਮੁਸ਼ਕਲ 'ਚ ਪਾਉਣ ਵਾਲਾ ਸੀ। ਟੈਂਕਰ ਦੇ ਅੰਦਰੋਂ ਰਾਤ ਦੀ ਚੁੱਪਚਾਪੀ 'ਚ ਕੁਝ ਹੌਲੀ-ਹੌਲੀ ਆਵਾਜ਼ਾਂ ਆ ਰਹੀਆਂ ਸਨ। ਪਹਿਲਾਂ ਗੁਰਮਨ ਨੇ ਸੋਚਿਆ ਇਹ ਹਵਾ ਦੀਆਂ ਖਰਖਰਾਹਟਾਂ ਨੇ, ਪਰ ਜਦੋਂ ਨੇੜੇ ਗਿਆ ਤਾਂ ਪਤਾ ਲੱਗਿਆ ਕਿ ਇਹ ਆਵਾਜ਼ ਕਿਸੇ ਦੀਆਂ ਚੀਕਾਂ ਅਤੇ ਸਾਹ ਲੈਣ ਦੀਆਂ ਨੇ।
ਗੁਰਮਨ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸਨੇ ਟੈਂਕਰ ਤੋਂ ਹੌਲੀ-ਹੌਲੀ ਕਵਰ ਨੂੰ ਉਠਾਇਆ। ਅੰਦਰ ਕਾਲੇ ਕੱਪੜਿਆਂ ਵਿੱਚ ਲੋਕ ਬੈਠੇ ਹੋਏ ਸਨ, ਬਹੁਤੇ ਬੇਹੋਸ਼, ਕਈਆਂ ਦੀਆਂ ਅੱਖਾਂ 'ਚ ਨੇੜੇ ਆ ਕੇ ਰੌਸ਼ਨੀ ਵਿੱਚ ਡਰ ਸੀ। "ਓਏ, ਤੁਸੀਂ ਕੌਣ?" ਗੁਰਮਨ ਦੀ ਆਵਾਜ਼ ਕੰਬਦੀ ਸੀ। ਕੋਈ ਜਵਾਬ ਨਹੀਂ ਆਇਆ। ਉਹਨਾਂ ਦੀਆਂ ਹੱਡੀਆਂ ਕੰਬ ਰਹੀਆਂ ਸਨ। ਇੱਕ ਮਹਿਲਾ, ਜੋ ਅਸਲ ਵਿੱਚ ਬਹੁਤ ਨਰਮ ਚਿਹਰੇ ਦੀ ਲੜਕੀ ਸੀ, ਉਸਨੇ ਹੌਲੀ-ਹੌਲੀ ਮੂੰਹ ਖੋਲ੍ਹਿਆ, "ਸਾਹਿਬ, ਸਾਨੂੰ ਬਚਾਓ।" ਗੁਰਮਨ ਦਾ ਦਿਲ ਇੱਕ ਪਲ ਲਈ ਰੁਕ ਗਿਆ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਉਸ ਦਾ ਮਨ ਕਹਿੰਦਾ, ਇਹ ਗਲਤ ਹੈ, ਇਹ ਤਾਂ ਬਹੁਤ ਵੱਡਾ ਸਿਆਪਾ ਗਲ ਪਿਆ ਗਿਆ ਮੇਰਾ। ਹੁਣ ਉਸ ਨੂੰ ਸਮਝ ਆਣੀ ਸ਼ੁਰੂ ਹੋ ਗਈ ਸੀ ਕਿ ਕਿਉਂ ਸਨੀ ਨੇ ਸਪਸ਼ਟ ਕਿਹਾ ਸੀ, ਕਿਸੇ ਨੂੰ ਕਿਸੇ ਨੂੰ ਦੱਸਣਾ ਨਹੀਂ, ਪੈਸੇ ਡਬਲ ਨੇ। ਪਰ ਹੁਣ ਜਦ ਲੋਕਾਂ ਦੀਆਂ ਅੱਖਾਂ ਉਸ ਉੱਤੇ ਗੜੀਆਂ ਹੋਈਆਂ ਸਨ, ਉਹ ਕਿਵੇਂ ਚੁੱਪ ਰਹਿ ਸਕਦਾ ਸੀ? ਉਸਨੇ ਹੌਸਲੇ ਨਾਲ ਇੱਕ ਕਪਲ ਦਾ ਹੱਥ ਫੜਿਆ, ਠੰਡੇ ਹੱਥਾਂ ਨੂੰ ਹੌਲੀ ਗਰਮ ਕਰਦੇ ਹੋਏ ਕਿਹਾ, "ਚੁੱਪ ਰਹਿਣਾ ਮੇਰਾ ਕੰਮ ਨਹੀਂ, ਮੈਂ ਤੁਹਾਨੂੰ ਇੱਥੇ ਲੈ ਕੇ ਜਾਵਾਂਗਾ।" ਉਹਨਾਂ ਨੇ ਥੋੜ੍ਹਾ ਭਰੋਸਾ ਕੀਤਾ। ਗੁਰਮਨ ਨੇ ਕਿਵੇਂ-ਕਿਵੇਂ ਇੱਕ ਦੋ ਲਫ਼ਜ਼ ਵਿੱਚ ਸਮਝਾਇਆ ਕਿ ਬਾਰਡਰ ਤੇ ਥੋੜ੍ਹਾ ਧੀਰਜ ਰੱਖਣਾ ਪੈਣਾ ਤੇ ਜਦ ਬਾਹਰ ਜਾਣਾ ਹੋਵੇ ਤਾਂ ਉਹ ਰਾਹ ਦਿਖਾਵੇਗਾ। ਗੁਰਮਨ ਉੱਥੇ ਤਾਂ ਨਹੀਂ ਰੁਕਿਆ, ਕਿਉਂਕਿ ਨੰਬਰ ਇੱਕ, ਉਹ ਬਹੁਤ ਭੋਲਾ ਸੀ। ਦੂਜਾ, ਉਸ ਨੂੰ ਇਸ ਡਿਲੀਵਰੀ ਦੇ ਬਹੁਤ ਵਧੀਆ ਪੈਸੇ ਮਿਲਣੇ ਸਨ। ਸੋ ਇਸ ਕਰਕੇ ਉਸਨੇ ਇਸ ਡਿਲੀਵਰੀ ਤੇ ਰਿਸਕ ਲਿਆ ਤੇ ਇਸ ਨੂੰ ਪੂਰਾ ਕਰਨ ਦਾ ਯਤਨ ਕੀਤਾ। ਟਰੱਕ ਰਾਤ ਹਨੇਰੇ ਵਿੱਚ ਚੱਲ ਪਿਆ। ਰਾਹ ਖਾਮੋਸ਼, ਦਿਲ ਵਿੱਚ ਚਿੰਤਾ। ਗੁਰਮਨ ਨੇ ਆਪਣੇ ਆਪ ਨੂੰ ਯਕੀਨ ਦਿੱਤਾ ਕਿ ਜੇ ਬਾਰਡਰ ਤੇ ਕਹਿ ਦਿੰਦੇ ਤਾਂ ਲੋਕਾਂ ਦੀ ਜਾਨ ਖਤਰੇ 'ਚ ਪਾ ਸਕਦੀ ਏ। ਸਨੀ ਨੇ ਠੀਕ ਕਿਹਾ ਸੀ, ਨਾ ਦੱਸਣਾ। ਉਹ ਸ਼ਬਦ ਹੁਣ ਗੁਰੂ ਸਿੱਖ ਬਣ ਚੁੱਕੇ ਸਨ। ਗੁਰਮਨ ਨੇ ਮਨ ਵਿੱਚ ਕਿਹਾ, ਇੱਕ ਵਾਰੀ ਬਸ ਬਾਰਡਰ ਕ੍ਰਾਸ ਕਰ ਲਵਾਂ, ਫਿਰ ਸਭ ਚੰਗਾ ਹੀ ਹੋਵੇਗਾ। ਪਰ ਇਹਨੂੰ ਭੋਲੇ ਨੂੰ ਕੀ ਪਤਾ ਸੀ, ਬਾਰਡਰ ਕ੍ਰਾਸ ਕਰਨਾ, ਉਹ ਵੀ ਇਲੀਗਲ ਬੰਦਿਆਂ ਨਾਲ, ਬਹੁਤ ਔਖਾ ਹੀ ਨਹੀਂ, ਨਾਮੁਮਕਿਨ ਹੈ। ਜਿਹੜੀ ਉਮੀਦ ਸੀ ਕਿ ਸੈਟਿੰਗ ਤੇ ਆਸ ਆਰਾਮ ਖੁੱਲੇਗਾ, ਉੱਥੇ ਕਠੋਰ ਸੁਰੱਖਿਆ ਤੇ ਹਾਈ ਐਂਡ ਟੈਕਨੋਲੋਜੀ ਵਾਲੀਆਂ ਮਸ਼ੀਨਾਂ ਹੁੰਦੀਆਂ ਸਨ। ਬਾਰਡਰ ਏਰੀਆ 'ਚ ਕਈ ਟਰੱਕ ਕਤਾਰ ਵਿੱਚ ਖੜੇ ਸਨ। ਗੁਰਮਨ ਦੇ ਦਿਲ ਦੀ ਧੜਕਣ ਵੱਧ ਰਹੀ ਸੀ। ਉੱਤੋਂ ਉਹਨੂੰ ਇੰਨੀ ਇੰਗਲਿਸ਼ ਵੀ ਨਹੀਂ ਆਉਂਦੀ ਸੀ। ਉਸਨੇ ਟੈਂਕਰ ਦੇ ਕੰਢੇ ਨਾਲ ਹੌਲੀ-ਹੌਲੀ ਖੜੇ ਹੋ ਕੇ ਸੋਚਿਆ, ਯਾਰ, ਇੱਥੇ ਐਕਸ-ਰੇ ਤੇ ਸਨਿਫ ਡੌਗਸ ਹੋਣਗੇ, ਕੀ ਹੋਵੇਗਾ? ਜਦੋਂ ਉਹ ਅੱਗੇ ਵਧਿਆ, ਇੱਕ ਮਸ਼ੀਨ ਆਈ ਸਕੈਨਰ ਵਾਲੀ ਲਾਈਨ ਤੇ, ਜੋ ਹੁਣ ਸਭ ਨੂੰ ਜਾਂਚ ਰਹੇ ਸਨ। ਟੈਂਕਰ ਨੂੰ ਐਕਸ-ਰੇ ਲਾਈਨ ਤੇ ਰੱਖਿਆ ਗਿਆ।
ਸਭ ਕੁਝ ਅਚੰਭਿਤ ਤਰ੍ਹਾਂ ਚੱਲ ਰਿਹਾ ਸੀ, ਪਰ ਜਦੋਂ ਸਕੈਨ ਰਿਪੋਰਟ ਆਈ, ਟੈਂਕਰ ਦੇ ਅੰਦਰ ਕੁਝ ਅਜਿਹਾ ਸੀ ਜੋ ਨਰਮ ਦਿਲਾਂ ਨੂੰ ਹਿਲਾ ਦੇਵੇ। ਬਾਰਡਰ ਸਟਾਫ ਤੁਰੰਤ ਚੌਕੰਨੀ ਹੋ ਗਿਆ। ਤੁਰੰਤ ਹਲਚਲ ਹੋਈ। ਬਾਰਡਰ ਸਿਕਿਉਰਿਟੀ ਨੇ ਟੈਂਕਰ ਖੋਲ੍ਹਿਆ ਤੇ ਲੋਕਾਂ ਨੂੰ ਕੱਢਣਾ ਸ਼ੁਰੂ ਕੀਤਾ। ਕੁਝ ਲੜਕੀਆਂ ਰੋ ਰਹੀਆਂ ਸਨ, ਕੁਝ ਬੱਚੇ ਡਰੇ ਹੋਏ ਸਨ, ਪਰ ਜਦ ਸਭ ਕੁਝ ਸਾਹਮਣੇ ਆਇਆ, ਗੁਰਮਨ ਦੇ ਮਨ ਵਿੱਚ ਜੋ ਡਰ ਸੀ, ਉਹ ਸੱਚ ਬਣ ਗਿਆ। ਸੁਰੱਖਿਆ ਵਾਲਿਆਂ ਦੀ ਨਜ਼ਰ ਪਹਿਲਾਂ ਹੀ ਟਰੱਕ ਡਰਾਈਵਰ ਤੇ ਗਈ। ਅਧਿਕਾਰੀ ਉਸ ਨੂੰ ਪੁੱਛਣ ਲੱਗੇ, ਲੋਡ ਕਿੱਥੋਂ ਲਿਆ? ਕਿਸ ਨੇ ਸਹਾਇਤਾ ਕੀਤੀ? ਸੰਨੀ ਦੀ ਗੈਰ ਹਾਜ਼ਰੀ ਤੇ ਗੁਰਮਨ ਦੀ ਸ਼ੋਕਿਤ ਨਜ਼ਰ ਨੂੰ ਵੇਖ ਕੇ ਬਾਰਡਰ ਅਧਿਕਾਰੀ ਨੇ ਉਸ ਨੂੰ ਤੁਰੰਤ ਫੜ ਲਿਆ। ਇਹੋ ਜਿਹੇ ਪਲ ਤੇ ਗੁਰਮਨ ਨੂੰ ਸਮਝ ਆ ਗਈ, ਉਹਨਾਂ ਨੇ ਉਸ ਨੂੰ ਠੀਕ ਥਾਂ ਤੇ ਫਸਾ ਦਿੱਤਾ। ਉਸ ਨੂੰ ਕਿਹਾ ਗਿਆ, ਤੂੰ ਕਿਹਾ ਕਿ ਕੁਝ ਨਹੀਂ ਦੱਸਣਾ, ਹੁਣ ਤੂੰ ਬੋਲ। ਗੁਰਮਨ ਅੰਦਰੋਂ ਕੰਬ ਰਿਹਾ ਸੀ। ਗੁਰਮਨ ਨੂੰ ਹੱਥਕੜੀਆਂ ਪਾਈਆਂ ਗਈਆਂ ਤੇ ਉਹਨੂੰ ਛੋਟੇ ਰੂਮ ਵਿੱਚ ਬਿਠਾ ਦਿੱਤਾ ਗਿਆ। ਸਾਹਮਣੇ ਦੋ ਬਾਰਡਰ ਅਫਸਰ ਸਨ। ਚਿਹਰਿਆਂ ਤੇ ਕੋਈ ਹਮਦਰਦੀ ਨਹੀਂ ਸੀ। ਇੱਕ ਨੇ ਕਾਗਜ਼ ਮੇਜ਼ ਤੇ ਸੁੱਟਿਆ ਤੇ ਬੋਲਿਆ, ਤੂੰ ਜਾਣਦਾ ਹੈ ਇਹ ਕਿੰਨੇ ਲੋਕ ਨੇ? ਪੰਜ ਜਿੰਦਾਂ ਟੈਂਕਰ ਵਿੱਚ ਬੰਦ ਸਨ। ਜੇ ਸਿਸਟਮ ਨਾ ਹੁੰਦਾ, ਇਹ ਸਾਰੇ ਅੱਜ ਮਰ ਚੁੱਕੇ ਹੁੰਦੇ। ਗੁਰਮਨ ਦਾ ਗਲਾ ਸੁੱਕ ਗਿਆ। ਉਹ ਕੁਝ ਕਹਿ ਨਹੀਂ ਸਕਿਆ। ਉਹਦੀ ਆਵਾਜ਼ ਹੀ ਗਾਇਬ ਸੀ। ਉਹਨੂੰ ਯਾਦ ਆਇਆ ਜਦੋਂ ਸਨੀ ਨੇ ਕਿਹਾ ਸੀ ਕਿ ਬਾਰਡਰ ਤੇ ਮੂੰਹ ਨਹੀਂ ਖੋਲ੍ਹਣਾ, ਬੋਲਿਆ ਤਾਂ ਸਭ ਕੁਝ ਉਲਟ ਹੋ ਜਾਵੇਗਾ। ਉਹੀ ਸ਼ਬਦ ਹੁਣ ਉਸ ਦੇ ਦਿਮਾਗ ਵਿੱਚ ਗੂੰਜ ਰਹੇ ਸਨ।
ਅਫਸਰ ਨੇ ਫੇਰ ਪੁੱਛਿਆ, ਇਹ ਲੋਕ ਕਿੱਥੋਂ ਚੜ੍ਹੇ ਸਨ? ਗੁਰਮਨ ਦੀਆਂ ਅੱਖਾਂ ਥੱਲੇ ਹੋ ਗਈਆਂ। "ਮ- ਮੈਨੂੰ ਨਹੀਂ ਪਤਾ ਸਰ, ਮੈਂ ਤਾਂ ਸਮਝਿਆ ਸੀ ਟੈਂਕਰ ਖਾਲੀ ਏ।" ਉਸ ਦੀ ਆਵਾਜ਼ ਕੰਬ ਰਹੀ ਸੀ। ਦੂਜਾ ਅਫਸਰ ਹੱਸ ਪਿਆ, ਹਰ ਕੋਈ ਇਹੀ ਕਹਿੰਦਾ ਏ, ਤੂੰ ਡਰਾਈਵਰ ਸੀ ਤੇ ਤੈਨੂੰ ਨਹੀਂ ਪਤਾ ਕਿ ਤੇਰੇ ਟੈਂਕਰ ਵਿੱਚ ਲੋਕ ਨੇ? ਗੁਰਮਨ ਨੇ ਸਿਰ ਹਿਲਾਇਆ। "ਮ- ਮੈਂ ਸੱਚ ਕਹਿ ਰਿਹਾ ਸਰ, ਮੇਰੇ ਕੋਲ ਸਿਰਫ ਕਾਗਜ਼ ਆਏ ਸਨ, ਕਦੇ ਟੈਂਕਰ ਦੇ ਅੰਦਰ ਨਹੀਂ ਵੇਖਿਆ। ਅਫਸਰ ਨੇ ਤਿੱਖੀ ਨਜ਼ਰ ਨਾਲ ਵੇਖਿਆ, ਫਿਰ ਕਿਸਨੇ ਤੈਨੂੰ ਇਹ ਡਿਲਿਵਰੀ ਦਿੱਤੀ? ਗੁਰਮਨ ਦਾ ਮਨ ਕੀਤਾ ਕਿ ਸਨੀ ਦਾ ਨਾਮ ਲੈ ਲਵੇ, ਪਰ ਅੰਦਰੋਂ ਡਰ ਰਿਹਾ ਸੀ। ਉਹ ਜਾਣਦਾ ਸੀ ਜੇ ਸੰਨੀ ਤੱਕ ਖਬਰ ਪਹੁੰਚ ਗਈ ਤਾਂ ਉਹ ਬਚੇਗਾ ਨਹੀਂ। ਉਸਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਕੁਝ ਮਿੰਟਾਂ ਬਾਅਦ ਦਰਵਾਜ਼ਾ ਖੁੱਲ੍ਹਿਆ। ਇੱਕ ਔਰਤ ਅੰਦਰ ਆਈ, ਚਿਹਰਾ ਪੀਲਾ, ਅੱਖਾਂ ਰੋਣ ਨਾਲ ਸੁੱਜੀਆਂ ਹੋਈਆਂ। ਉਹ ਉਹੀ ਲੜਕੀ ਸੀ ਜਿਸ ਨੂੰ ਗੁਰਮਨ ਨੇ ਟੈਂਕਰ ਵਿੱਚ ਵੇਖਿਆ ਸੀ। ਉਸਨੇ ਜਦ ਗੁਰਮਨ ਨੂੰ ਵੇਖਿਆ ਤਾਂ ਇੱਕ ਪਲ ਲਈ ਚੁੱਪ ਰਹਿ ਗਈ, ਫਿਰ ਬੋਲ ਪਈ, ਸਰ, ਇਹ ਬੰਦਾ ਬੇਕਸੂਰ ਹੈ। ਗੁਰਮਨ ਨੇ ਅਚੰਭੇ ਨਾਲ ਉਸ ਵੱਲ ਤੱਕਿਆ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕੋਈ ਉਸ ਦੇ ਲਈ ਬੋਲ ਰਿਹਾ ਹੈ। ਅਫਸਰ ਨੇ ਪੁੱਛਿਆ, ਤੂੰ ਕਿਵੇਂ ਜਾਣਦੀ ਏਂ?
ਉਹ ਹੌਲੀ ਆਵਾਜ਼ 'ਚ ਕਹਿੰਦੀ, "ਮੈਂ ਇਸ ਨੂੰ ਜਾਣਦੀ ਹਾਂ। ਇਹ ਸਾਡੇ ਹੀ ਪਿੰਡ ਦਾ ਏ। ਮੇਰੇ ਚਾਚੇ ਦਾ ਘਰ ਇਸ ਦੇ ਨਾਲ ਲੱਗਦਾ ਏ। ਇਹ ਕਦੇ ਵੀ ਅਜਿਹਾ ਕੰਮ ਨਹੀਂ ਕਰ ਸਕਦਾ। ਸਾਨੂੰ ਏਜੰਟਾਂ ਨੇ ਕਿਹਾ ਸੀ ਕਿ ਸਾਰਾ ਕੰਮ ਸੈੱਟ ਏ, ਡਰਾਈਵਰ ਨੂੰ ਪਤਾ ਨਹੀਂ।" ਕਮਰੇ ਵਿੱਚ ਕੁਝ ਸੈਕਿੰਡਾਂ ਦੀ ਚੁੱਪ ਛਾ ਗਈ। ਅਫਸਰ ਇੱਕ ਦੂਜੇ ਵੱਲ ਵੇਖਣ ਲੱਗੇ। ਪਰ ਇਸ ਤੋਂ ਪਹਿਲਾਂ ਕਿ ਗੁਰਮਨ ਦੇ ਦਿਲ ਵਿੱਚ ਥੋੜਾ ਚੈਨ ਆਉਂਦਾ, ਬਾਹਰੋਂ ਇੱਕ ਹੋਰ ਅਫਸਰ ਦੌੜਦਾ ਆਇਆ ਤੇ ਕਿਹਾ, "ਸਰ, ਸਾਨੂੰ ਕੁਝ ਨਵਾਂ ਮਿਲਿਆ ਏ। ਟਰੱਕ ਦੀ ਕੈਬਿਨ ਦੇ ਅੰਦਰ ਲੱਗੇ ਕੈਮਰੇ 'ਚੋਂ ਡਾਟਾ ਨਿਕਲਿਆ ਏ।" ਉਹਨਾਂ ਨੇ ਸਕਰੀਨ ਤੇ ਰਿਕਾਰਡਿੰਗ ਚਲਾਈ। ਫੁਟੇਜ 'ਚ ਸਾਫ਼ ਦਿਖਦਾ ਸੀ ਕਿ ਗੁਰਮਨ ਰਾਤ ਨੂੰ ਟੈਂਕਰ ਦੇ ਨੇੜੇ ਗਿਆ ਸੀ ਤੇ ਕਵਰ ਉਠਾ ਕੇ ਅੰਦਰ ਝਾਤ ਮਾਰੀ ਸੀ। ਅਫਸਰ ਨੇ ਗੁਰਮਨ ਵੱਲ ਤਿੱਖੀ ਨਜ਼ਰ ਨਾਲ ਵੇਖਿਆ, "ਤਾਂ ਤੈਨੂੰ ਪਤਾ ਸੀ?" ਗੁਰਮਨ ਦੇ ਹੱਥ ਠੰਡੇ ਹੋ ਗਏ। ਉਸ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹ ਹੌਲੀ ਬੋਲਿਆ, "ਹਾਂ, ਮੈਂ ਵੇਖਿਆ ਸੀ, ਪਰ ਮੈਂ ਸੋਚਿਆ ਉਹ ਫਸੇ ਹੋਏ ਨੇ। ਮੈਂ ਕਿਸੇ ਨੂੰ ਦੱਸਣ ਤੋਂ ਡਰ ਗਿਆ।" "ਤੂੰ ਡਰ ਗਿਆ?" ਅਫਸਰ ਨੇ ਗੁੱਸੇ ਨਾਲ ਕਿਹਾ। "ਤੂੰ ਪੰਜ ਜਿੰਦਾ ਲੋਕਾਂ ਨੂੰ ਡੀਜ਼ਲ ਦੇ ਨਾਲ ਸਾੜ ਸਕਦਾ ਸੀ।" ਗੁਰਮਨ ਦੀਆਂ ਅੱਖਾਂ ਭਰ ਆਈਆਂ। "ਸਰ, ਮੈਂ ਗਲਤੀ ਕੀਤੀ, ਪਰ ਜਾਣਬੁੱਝ ਕੇ ਨਹੀਂ। ਮੈਂ ਸਿਰਫ ਮਿਹਨਤ ਕਰਨਾ ਚਾਹੁੰਦਾ ਸੀ।" ਅਫਸਰ ਚੁੱਪ ਰਿਹਾ। ਫੇਰ ਆਖਿਆ, "ਹੁਣ ਇਹ ਕੋਰਟ ਫੈਸਲਾ ਕਰੇਗੀ ਕਿ ਤੂੰ ਮਾਸੂਮ ਹੈ ਜਾਂ ਸਾਥੀ।" ਉਹ ਉਸ ਨੂੰ ਵਾਪਸ ਕਮਰੇ 'ਚ ਲੈ ਗਏ। ਗੁਰਮਨ ਚੁੱਪ ਬੈਠਾ ਸੀ। ਬਾਹਰੋਂ ਲੋਕਾਂ ਦੇ ਕਦਮਾਂ ਦੀਆਂ ਆਵਾਜ਼ਾਂ, ਬੱਤੀਆਂ ਦੀ ਝਲਕ ਤੇ ਦਿਲ ਦੀ ਧੜਕਣ, ਹਰ ਚੀਜ਼ ਇੱਕੋ ਵਰਗੀ ਲੱਗ ਰਹੀ ਸੀ। ਦੂਰੋਂ ਕਿਸੇ ਨੇ ਕਿਹਾ, "ਉਹ ਏਜੰਟ ਫੜਿਆ ਗਿਆ ਏ, ਪਰ ਉਹ ਕਹਿ ਰਿਹਾ ਹੈ ਡਰਾਈਵਰ ਸਭ ਜਾਣਦਾ ਸੀ।" ਗੁਰਮਨ ਨੇ ਸਿਰ ਚੁੱਕਿਆ। ਉਹ ਜਾਣਦਾ ਸੀ ਹੁਣ ਖੇਡ ਹੋਰ ਖਤਰਨਾਕ ਹੋ ਗਈ ਏ। ਉਸ ਦੀ ਸਾਹ ਹੌਲੀ ਹੋ ਰਹੀ ਸੀ। ਅੱਖਾਂ ਬਾਹਰ ਵਾਲੇ ਰਸਤੇ ਤੇ ਜਾ ਟਿਕੀਆਂ, ਜਿੱਥੇ ਉਹ ਆਜ਼ਾਦੀ ਦੀ ਥੋੜੀ ਰੌਸ਼ਨੀ ਵੇਖਦਾ ਸੀ। ਪਰ ਉਸੇ ਪਲ ਦਰਵਾਜ਼ਾ ਖੁੱਲਿਆ ਤੇ ਇੱਕ ਅਫਸਰ ਨੇ ਕਿਹਾ, "ਤੈਨੂੰ ਕੱਲ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਜੇਕਰ ਕੋਈ ਗਵਾਹ ਨਾ ਮਿਲਿਆ ਤਾਂ ਤੂੰ ਸਾਰੀ ਉਮਰ ਟਰੱਕ ਨਹੀਂ ਚਲਾਵੇਂਗਾ, ਜੇਲ੍ਹ 'ਚ ਚਾਹ ਪਿਲਾਵੇਂਗਾ।" ਗੁਰਮਨ ਦਾ ਦਿਲ ਬਹੁਤ ਉਦਾਸ ਹੋ ਗਿਆ। ਉਸ ਨੂੰ ਸਮਝ ਆ ਗਿਆ ਸੀ, ਹੁਣ ਸਿਰਫ ਇੱਕ ਹੀ ਚੀਜ਼ ਉਸ ਦੀ ਜ਼ਿੰਦਗੀ ਬਚਾ ਸਕਦੀ ਏ, ਉਹ ਕੁੜੀ ਦੀ ਗਵਾਹੀ। ਪਰ ਕੀ ਉਹ ਕੱਲ ਆਏਗੀ ਜਾਂ ਸੰਨੀ ਦੀ ਧਮਕੀ ਉਸ ਨੂੰ ਚੁੱਪ ਕਰ ਦੇਵੇਗੀ?
ਸਵੇਰ ਦੀ ਠੰਡੀ ਹਵਾ ਜੇਲ੍ਹ ਦੇ ਕਮਰੇ ਵਿੱਚ ਵੀ ਘੁਸ ਰਹੀ ਸੀ। ਗੁਰਮਨ ਨੇ ਸਾਰੀ ਰਾਤ ਅੱਖ ਨਹੀਂ ਲਾਈ ਸੀ। ਉਹ ਇੱਕ ਹੀ ਗੱਲ ਸੋਚਦਾ ਰਿਹਾ, ਜੇ ਉਹ ਕੁੜੀ ਨੇ ਗਵਾਹੀ ਨਾ ਦਿੱਤੀ ਤਾਂ ਮੇਰਾ ਸਭ ਕੁਝ ਮੁੱਕ ਗਿਆ। ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਯਾਦ ਆਈ। ਛੋਟੀ ਕੁੜੀ ਹਰ ਵਾਰੀ ਕਾਲ ਤੇ ਕਹਿੰਦੀ ਸੀ, "ਪਾਪਾ, ਜਲਦੀ ਆ ਜਾਓ ਨਾ, ਮੇਰੇ ਸਕੂਲ ਦੇ ਫੰਕਸ਼ਨ ਤੇ ਆਉਣਾ ਹੈ।" ਉਸ ਦੇ ਹੋਠ ਕੰਬੇ, ਸ਼ਾਇਦ ਹੁਣ ਮੈਂ ਕਦੇ ਨਾ ਆ ਸਕਾਂ। ਦਰਵਾਜ਼ੇ ਤੇ ਹੱਥਕੜੀਆਂ ਦੀ ਆਵਾਜ਼ ਆਈ। ਪੁਲਿਸ ਵਾਲਾ ਆਇਆ ਤੇ ਬੋਲਿਆ, "ਤਿਆਰ ਹੋ ਜਾ, ਅੱਜ ਤੇਰੀ ਪੇਸ਼ੀ ਹੈ।" ਗੁਰਮਨ ਚੁੱਪਚਾਪ ਉੱਠਿਆ। ਸਿਰ ਥੱਲੇ ਸੀ। ਉਹ ਜਾਣਦਾ ਸੀ ਅੱਜ ਜੇ ਕਿਸਮਤ ਨੇ ਸਾਥ ਨਾ ਦਿੱਤਾ ਤਾਂ ਉਸ ਦੀ ਕਹਾਣੀ ਖਤਮ।
ਕੋਰਟ ਵਿੱਚ ਲੋਕਾਂ ਦੀ ਭੀੜ ਸੀ। ਮੀਡੀਆ ਵਾਲੇ ਵੀ ਆਏ ਹੋਏ ਸਨ, ਕੈਮਰੇ ਚਮਕ ਰਹੇ ਸਨ। ਕੈਨੇਡਾ ਦਾ ਪੰਜਾਬੀ ਟਰੱਕ ਡਰਾਈਵਰ ਮਨੁੱਖੀ ਤਸਕਰੀ ਦੇ ਦੋਸ਼ ਵਿੱਚ ਗ੍ਰਿਫਤਾਰ। ਇਹ ਖਬਰ ਪਹਿਲਾਂ ਹੀ ਚੱਲ ਰਹੀ ਸੀ। ਗੁਰਮਨ ਦਾ ਸਿਰ ਥੱਲੇ ਸੀ, ਉਹ ਕਿਸੇ ਦੀਆਂ ਅੱਖਾਂ ਵਿੱਚ ਨਹੀਂ ਵੇਖ ਰਿਹਾ ਸੀ। ਜੱਜ ਆਏ, ਫਾਈਲਾਂ ਖੁੱਲੀਆਂ। ਪ੍ਰੋਸੀਕਿਊਟਰ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਮਾਈ ਲਾਰਡ, ਸਾਡੇ ਕੋਲ ਸਬੂਤ ਹੈ ਕਿ ਦੋਸ਼ੀ ਨੂੰ ਪਤਾ ਸੀ ਟੈਂਕਰ ਵਿੱਚ ਮਨੁੱਖ ਹਨ, ਫਿਰ ਵੀ ਉਸਨੇ ਖਤਰਾ ਮੁੱਲ ਲਿਆ। ਇਹ ਸਿਰਫ ਲਾਲਚ ਨਹੀਂ, ਕ੍ਰਾਈਮ ਹੈ।" ਗੁਰਮਨ ਦਾ ਵਕੀਲ ਬੋਲਿਆ, "ਸਰ, ਮੇਰਾ ਕਲਾਇੰਟ ਮਾਸੂਮ ਹੈ। ਉਹ ਖੁਦ ਵੀ ਇਸ ਜਾਲ ਦਾ ਸ਼ਿਕਾਰ ਬਣਿਆ, ਉਸ ਨੂੰ ਧੋਖਾ ਦਿੱਤਾ ਗਿਆ।" ਜੱਜ ਨੇ ਪੁੱਛਿਆ ਕਿ ਕੋਈ ਗਵਾਹ ਹੈ ਜੋ ਇਸ ਗੱਲ ਦੀ ਪੁਸ਼ਟੀ ਕਰ ਸਕੇ? ਕਮਰੇ ਵਿੱਚ ਸਾਰਿਆਂ ਦੀ ਨਜ਼ਰ ਇੱਕ ਦਰਵਾਜ਼ੇ ਵੱਲ ਮੁੜ ਗਈ। ਦਰਵਾਜ਼ਾ ਖੁੱਲ੍ਹਿਆ, ਉਹੀ ਕੁੜੀ ਅੰਦਰ ਆਈ, ਹੌਲੀ-ਹੌਲੀ ਤੁਰਦੀ ਹੋਈ, ਚਿਹਰੇ ਤੇ ਡਰ ਤੇ ਹਿੰਮਤ ਦੋਵੇਂ ਸਨ। ਗੁਰਮਨ ਦੀਆਂ ਅੱਖਾਂ ਚਮਕੀਆਂ, ਪਰ ਡਰ ਵੀ ਸੀ ਕਿਤੇ ਉਹ ਸੰਨੀ ਦੀ ਧਮਕੀ 'ਚ ਆ ਕੇ ਕੁਝ ਹੋਰ ਨਾ ਕਹਿ ਦਵੇ। ਜੱਜ ਨੇ ਪੁੱਛਿਆ, "ਕੀ ਤੂੰ ਗਵਾਹ ਹੈ?" ਉਹ ਕੰਬਦੀ ਆਵਾਜ਼ ਵਿੱਚ ਕਹਿੰਦੀ ਹੈ, "ਹਾਂ ਸਰ, ਮੈਂ ਉਸ ਟੈਂਕਰ ਵਿੱਚ ਸੀ, ਪਰ ਇਹ ਬੰਦਾ ਦੋਸ਼ੀ ਨਹੀਂ। ਉਸਨੇ ਸਾਨੂੰ ਨੁਕਸਾਨ ਨਹੀਂ ਪਹੁੰਚਾਇਆ। ਉਸਨੇ ਤਾਂ ਸਾਨੂੰ ਪਾਣੀ ਦਿੱਤਾ ਸੀ ਜਦ ਸਾਡਾ ਸਾਹ ਰੁਕ ਰਿਹਾ ਸੀ।" ਸਾਰਾ ਹਾਲ ਚੁੱਪ ਹੋ ਗਿਆ। ਪ੍ਰੋਸੀਕਿਊਟਰ ਨੇ ਤੁਰੰਤ ਪੁੱਛਿਆ, "ਤੈਨੂੰ ਕਿਸ ਨੇ ਕਿਹਾ ਕਿ ਇਹ ਬੇਕਸੂਰ ਹੈ?" ਉਹ ਬੋਲ ਪਈ, "ਕਿਸੇ ਨੇ ਨਹੀਂ ਸਰ, ਮੈਂ ਸੱਚ ਕਹਿ ਰਹੀ ਹਾਂ। ਇਹ ਬੰਦਾ ਨਹੀਂ, ਉਹ ਏਜੰਟ ਸੰਨੀ ਗਿੱਲ ਨੇ ਸਾਨੂੰ ਧੋਖਾ ਦਿੱਤਾ ਸੀ।" ਜੱਜ ਨੇ ਪੁਲਿਸ ਵੱਲ ਦੇਖਿਆ, "ਉਹ ਸੰਨੀ ਦਾ ਕੀ ਹੋਇਆ?" ਇੱਕ ਅਫਸਰ ਖੜਾ ਹੋਇਆ, "ਸਰ, ਉਹ ਹੁਣ ਵੀ ਫਰਾਰ ਹੈ, ਪਰ ਉਸ ਦਾ ਪਤਾ ਲਗਾ ਲਿਆ ਗਿਆ ਹੈ। ਉਸ ਦਾ ਘਰ ਬਰੈਂਪਟਨ 'ਚ ਹੈ। ਛਾਪਾ ਮਾਰਨ ਦੀ ਤਿਆਰੀ ਹੋ ਰਹੀ ਹੈ।" ਜੱਜ ਨੇ ਹੌਲੀ ਆਵਾਜ਼ ਵਿੱਚ ਕਿਹਾ, "ਇਹ ਕੇਸ ਅਧੂਰਾ ਨਹੀਂ ਰਹੇਗਾ, ਪਰ ਇਸ ਵੇਲੇ ਡਰਾਈਵਰ ਨੂੰ ਰਿਮਾਂਡ ਤੇ ਰੱਖਿਆ ਜਾਵੇਗਾ।" ਗੁਰਮਨ ਦੇ ਚਿਹਰੇ ਤੇ ਥੋੜੀ ਉਮੀਦ ਦੀ ਰੋਸ਼ਨੀ ਆਈ। ਉਸ ਨੂੰ ਯਕੀਨ ਹੋਇਆ ਕਿ ਕੋਈ ਹੈ ਜੋ ਸੱਚ ਬੋਲ ਰਿਹਾ ਹੈ। ਪਰ ਜਦੋਂ ਬਾਹਰ ਲੈ ਜਾਇਆ ਜਾ ਰਿਹਾ ਸੀ, ਕੋਰਟ ਦੇ ਬਾਹਰ ਖੜੇ ਇੱਕ ਅਣਜਾਣ ਬੰਦੇ ਨੇ ਫੋਨ ਤੇ ਹੌਲੀ ਆਵਾਜ਼ ਵਿੱਚ ਕਿਹਾ, "ਸੰਨੀ ਨੂੰ ਦੱਸ ਦਿਓ, ਉਹ ਕੁੜੀ ਬੋਲ ਗਈ।" ਉਸ ਬੰਦੇ ਨੇ ਜਦ ਮੁੜ ਕੇ ਵੇਖਿਆ, ਉਸ ਦੀ ਕਮੀਜ਼ ਤੇ ਛੋਟਾ ਜਿਹਾ ਲੋਗੋ ਸੀ, G T A logistics, ਉਹੀ ਕੰਪਨੀ ਜਿੱਥੇ ਗੁਰਮਨ ਪਹਿਲਾਂ ਕੰਮ ਕਰਦਾ ਸੀ। ਉਸੇ ਰਾਤ ਜੇਲ੍ਹ ਵਿੱਚ ਬੈਠੇ ਗੁਰਮਨ ਨੂੰ ਗਾਰਡ ਨੇ ਕਿਹਾ, "ਤੇਰੇ ਕੋਲ ਕਿਸੇ ਦਾ ਮੈਸੇਜ ਆਇਆ ਹੈ। ਕਿਹਾ ਏ, ਬਹੁਤਾ ਬੋਲਿਆ ਤਾਂ ਅਗਲੀ ਵਾਰੀ ਤੇਰੀ ਬਾਰੀ।" ਗੁਰਮਨ ਦਾ ਦਿਲ ਇੱਕ ਪਲ ਲਈ ਰੁਕ ਗਿਆ। ਉਸ ਨੇ ਕੰਧ ਵੱਲ ਤੱਕਿਆ ਤੇ ਸੋਚਿਆ, ਹੁਣ ਇਹ ਸਿਰਫ ਮੇਰੀ ਬੇਗੁਨਾਹੀ ਦਾ ਮੁੱਦਾ ਨਹੀਂ, ਹੁਣ ਇਹ ਲੜਾਈ ਸੱਚ ਤੇ ਝੂਠ ਦੀ ਹੈ।
ਪਰ ਕੀ ਗੁਰਮਨ ਬਚੇਗਾ ਜਾਂ ਸੰਨੀ ਦੇ ਬੰਦੇ ਪਹਿਲਾਂ ਪਹੁੰਚ ਜਾਣਗੇ? ਜਦ ਸਵੇਰ ਦੀ ਰੋਸ਼ਨੀ ਜੇਲ੍ਹ ਦੀ ਕੰਧਾਂ ਤੇ ਪਈ, ਗੁਰਮਨ ਦੀ ਅੱਖਾਂ ਖੁੱਲੀਆਂ। ਰਾਤ ਉਹ ਬਿਲਕੁਲ ਨਹੀਂ ਸੁੱਤਾ ਸੀ। ਮਨ 'ਚ ਸਿਰਫ ਇੱਕ ਹੀ ਸੋਚ ਸੀ, ਹੁਣ ਜਾਂ ਤਾਂ ਸੱਚ ਬਾਹਰ ਆਏਗਾ ਜਾਂ ਮੇਰੀ ਕਹਾਣੀ ਇੱਥੇ ਹੀ ਮੁੱਕ ਜਾਏਗੀ।
ਉਸੇ ਵੇਲੇ ਇੱਕ ਗਾਰਡ ਅੰਦਰ ਆਇਆ ਤੇ ਕਿਹਾ, "ਤੇਰੇ ਲਈ ਕੋਈ ਮਿਲਣ ਆਇਆ ਹੈ।" ਗੁਰਮਨ ਹੌਲੀ ਨਾਲ ਉੱਠਿਆ, ਬਾਹਰ ਆਇਆ ਤਾਂ ਉਸ ਦੇ ਸਾਹਮਣੇ ਉਹੀ ਕੁੜੀ ਖੜ੍ਹੀ ਸੀ। ਅੱਖਾਂ ਥੱਕੀਆਂ, ਪਰ ਚਿਹਰੇ ਤੇ ਹਿੰਮਤ ਸੀ। ਉਹ ਬੋਲੀ, "ਮੈਂ ਸੰਨੀ ਦੇ ਬਾਰੇ ਪੁਲਿਸ ਨੂੰ ਸਾਰਾ ਦੱਸ ਦਿੱਤਾ, ਪਰ ਉਹ ਆਸਾਨੀ ਨਾਲ ਨਹੀਂ ਫੜਿਆ ਜਾਣਾ।" ਗੁਰਮਨ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਇੰਨਾ ਜੋਖਿਮ ਕਿਉਂ ਲਿਆ?" ਉਸ ਦੀ ਆਵਾਜ਼ ਕੰਬੀ, "ਕਿਉਂਕਿ ਮੇਰੇ ਵਰਗੇ ਕਈ ਹੋਰ ਲੋਕ ਹੁਣ ਵੀ ਧੋਖੇ 'ਚ ਹਨ। ਜੇ ਅਸੀਂ ਚੁੱਪ ਰਹੇ ਤਾਂ ਕੱਲ੍ਹ ਕੋਈ ਹੋਰ ਮਰ ਜਾਵੇਗਾ।" ਇਹ ਗੱਲ ਗੁਰਮਨ ਦੇ ਦਿਲ 'ਚ ਠੀਕ ਤੀਰ ਵਾਂਗ ਵੱਜੀ। ਉਸ ਨੇ ਹੌਲੀ ਆਵਾਜ਼ 'ਚ ਕਿਹਾ, "ਤੂੰ ਸਿਰਫ ਮੇਰੀ ਨਹੀਂ, ਕਈਆਂ ਦੀ ਜ਼ਿੰਦਗੀ ਬਚਾਈ ਏ।" ਉਸੇ ਦਿਨ ਸ਼ਾਮ ਨੂੰ ਨਿਊਜ਼ ਆਈ, ਬਰੈਂਪਟਨ 'ਚ ਪੁਲਿਸ ਨੇ ਮਨੁੱਖੀ ਤਸਕਰੀ ਦੇ ਏਜੰਟ ਸੰਨੀ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਹੈ। ਸਬੂਤਾਂ 'ਚ ਪੈਸੇ ਦੇ ਲੈਣ-ਦੇਣ ਤੇ ਨਕਲੀ ਡਾਕੂਮੈਂਟ ਮਿਲੇ ਨੇ। ਗੁਰਮਨ ਦੇ ਵਕੀਲ ਨੇ ਖੁਸ਼ੀ ਨਾਲ ਕਿਹਾ, "ਤੈਨੂੰ ਰਿਹਾ ਕੀਤਾ ਜਾ ਰਿਹਾ ਹੈ। ਤੂੰ ਸਾਬਤ ਕਰ ਦਿੱਤਾ ਕਿ ਸੱਚ ਕਦੇ ਦਬਦਾ ਨਹੀਂ।" ਜਦ ਗੁਰਮਨ ਜੇਲ੍ਹ ਦੇ ਗੇਟ ਤੋਂ ਬਾਹਰ ਨਿਕਲਿਆ, ਹਵਾ ਹੋਰ ਸੁੱਚੀ ਲੱਗੀ। ਬਾਹਰ ਉਸ ਦੀ ਪਤਨੀ ਤੇ ਛੋਟੀ ਕੁੜੀ ਖੜ੍ਹੀ ਸੀ। ਕੁੜੀ ਦੌੜ ਕੇ ਉਸ ਦੇ ਗਲੇ ਲੱਗ ਗਈ। ਉਸ ਨੇ ਬੇਖਿਆਲੀ 'ਚ ਕਿਹਾ, "ਪਾਪਾ, ਹੁਣ ਤੁਸੀਂ ਮੁੜ ਟਰੱਕ ਨਹੀਂ ਚਲਾਓਗੇ ਨਾ?" ਗੁਰਮਨ ਨੇ ਹੌਲੀ ਹੱਸ ਕੇ ਕਿਹਾ, "ਹੁਣ ਮੈਂ ਟਰੱਕ ਨਹੀਂ, ਸੱਚ ਚਲਾਵਾਂਗਾ।" ਉਸ ਨੇ ਆਪਣੀ ਜ਼ਿੰਦਗੀ ਦਾ ਨਵਾਂ ਪੰਨਾ ਖੋਲ੍ਹਿਆ। ਉਹ ਲੋਕਾਂ ਨੂੰ ਚੇਤਾਵਨੀ ਦੇਣ ਲੱਗ ਪਿਆ। ਹਰ ਮੀਟਿੰਗ, ਹਰ ਗੁਰਦੁਆਰੇ 'ਚ ਕਹਿੰਦਾ, ਜਿਹੜਾ ਰਸਤਾ ਆਸਾਨ ਲੱਗੇ, ਉਹੀ ਸਭ ਤੋਂ ਖਤਰਨਾਕ ਹੁੰਦਾ ਹੈ। ਕਿਸੇ ਵੀ ਏਜੰਟ ਜਾਂ ਜਾਲ ਤੇ ਅੰਨ੍ਹਾ ਭਰੋਸਾ ਨਾ ਕਰੋ। ਵਿਦੇਸ਼ ਜਾਣਾ ਬੁਰਾ ਨਹੀਂ, ਪਰ ਗਲਤ ਤਰੀਕੇ ਨਾਲ ਜਾਣਾ ਆਪਣੀ ਜ਼ਿੰਦਗੀ ਨਾਲ ਖੇਡਣਾ ਹੈ। ਇੱਕ ਵਾਰ ਇੱਕ ਪਿੰਡ ਦਾ ਨੌਜਵਾਨ ਆਇਆ ਤੇ ਪੁੱਛਿਆ, "ਚਾਚਾ ਜੀ, ਤੁਸੀਂ ਡਰਦੇ ਨਹੀਂ? ਉਹ ਲੋਕ ਬਦਲਾ ਲੈ ਸਕਦੇ ਨੇ।" ਗੁਰਮਨ ਹੌਲੀ ਮੁਸਕਰਾਇਆ, "ਬੇਟਾ, ਜਿਹੜਾ ਇੱਕ ਵਾਰੀ ਸੱਚ ਲਈ ਖੜ੍ਹ ਗਿਆ, ਉਹ ਫਿਰ ਕਿਸੇ ਤੋਂ ਨਹੀਂ ਡਰਦਾ। ਡਰ ਤਾਂ ਉਸ ਨੂੰ ਲੱਗਣਾ ਚਾਹੀਦਾ ਹੈ ਜਿਸ ਨੇ ਧੋਖਾ ਦਿੱਤਾ ਹੈ।" ਇਹ ਕਹਾਣੀ ਸਿਰਫ ਇੱਕ ਡਰਾਈਵਰ ਦੀ ਨਹੀਂ, ਉਹਨਾਂ ਸਾਰਿਆਂ ਦੀ ਏ ਜੋ ਜ਼ਿੰਦਗੀ 'ਚ ਛੇਤੀ ਕਮਾਉਣ ਦੇ ਚੱਕਰ 'ਚ ਸ਼ਾਰਟਕਟ ਲੈਂਦੇ ਹਨ। ਦੋਸਤੋ, ਇਹ ਕਹਾਣੀ ਸਾਡੇ ਇੱਕ ਸਰੋਤੇ ਵੱਲੋਂ ਭੇਜੀ ਗਈ ਹੈ। ਬੇਸ਼ੱਕ ਇਹ ਇੱਕ ਫਿਕਸ਼ਨਲ ਸਟੋਰੀ ਹੈ, ਬਟ ਇਸ ਕਹਾਣੀ ਤੋਂ ਉਹਨਾਂ ਵੀਰਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ ਜੋ ਬਿਨਾਂ ਸੋਚੇ ਸਮਝੇ ਹਰ ਲੋਡ ਚੱਕ ਲੈਂਦੇ ਹਨ। ਹੁਣ ਤੁਹਾਡੇ ਲਈ ਇੱਕ ਸਵਾਲ ਹੈ, ਜੇ ਤੁਸੀਂ ਗੁਰਮਨ ਦੀ ਜਗ੍ਹਾ ਹੁੰਦੇ, ਕੀ ਚੁੱਪ ਰਹਿੰਦੇ ਜਾਂ ਸੱਚ ਬੋਲ ਕੇ ਸਭ ਕੁਝ ਜੋਖਿਮ 'ਚ ਪਾ ਦਿੰਦੇ? ਕਮੈਂਟਾਂ 'ਚ ਦੱਸੋ, ਜਿਹੜਾ ਵੀਰ ਭਰਾ ਟਰੱਕ ਚਲਾਉਂਦੇ ਹਨ, ਕਦੀ ਡਰ ਲੱਗਿਆ ਬਾਰਡਰ ਕਲੀਅਰ ਕਰਦਿਆਂ, ਸਪੈਸ਼ਲੀ ਜੋ ਅੱਜਕੱਲ੍ਹ ਦੇ ਹਾਲਾਤ ਬਣੇ ਹਨ ਟਰੰਪ ਸਰਕਾਰ ਦੁਆਰਾ? ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰੋ, ਤਾਂ ਜੋ ਹੋਰ ਲੋਕ ਵੀ ਸਮਝ ਸਕਣ ਕਿ ਹਰ ਸ਼ਾਰਟਕਟ ਦਾ ਅੰਤ ਕਦੀ ਵੀ ਖੁਸ਼ੀ 'ਚ ਨਹੀਂ ਹੁੰਦਾ।